ਮੈਂ ਸੱਚ ਦੀ ਆਵਾਜ਼ ਦਾ ਨਿਊਜ਼ ਰਿਪੋਰਟਰ ਅਮਰਜੀਤ ਸਿੰਘ ਅੱਜ ਇੱਥੇ ਗਾਂਧੀਆਂ ਪੰਦਿਆੜ ਪਹੁੰਚਿਆ। ਸੋ ਇੱਥੇ ਰਾਈਟਰ ਵਿਜੇ ਕੁਮਾਰ ਜੀ ਦੀ ਬੁੱਕ ਜਿਹੜੀ ਆ ਉਹ ਰਲੀਜ਼ ਕੀਤੀ ਜਾ ਰਹੀ ਆ, ਜਿਨ੍ਹਾਂ ਨੂੰ ਸਾਡੇ ਵਿਦਵਾਨ ਜਿਹੜੇ ਆ ਰਿਲੀਜ਼ ਕਰ ਰਹੇ ਨੇ। ਸੋ ਕਿਤਾਬ ਦਾ ਨਾਂ ਹੈ ਪਿੰਡ ਮੁੜ ਜਾਵਾਂ। ਸੋ ਆਸ ਕਰਦੇ ਹਾਂ ਕਿ ਪਾਠਕ ਜਿਹੜੇ ਇਹ ਕਿਤਾਬ ਨੂੰ ਚੰਗੀ ਤਰ੍ਹਾਂ ਪੜ੍ਹਨਗੇ ਤੇ ਜਿੰਨੀਆਂ ਵੀ ਗੱਲਾਂ ਇਹ 'ਚ ਲਿਖੀਆਂ ਗਈਆਂ ਉਹਨਾਂ ਦਾ ਧਿਆਨ ਰੱਖਣਗੇ।
ਕੈਮਰਾ ਫੇਸ
ਸੋ ਵਿਜੇ ਹੋਤਰੀ ਜੀ ਨਾਲ, ਅਗਨੀਹੋਤਰੀ ਜੀ ਨਾਲ ਥੋੜ੍ਹੀ ਗੱਲ ਕਰਦੇ ਹਾਂ ਬੁੱਕਾਂ ਬਾਰੇ ਵੀ ਅੱਜ ਕੱਲ੍ਹ ਰੁਝਾਨ ਥੋੜ੍ਹਾ ਘਟਦਾ ਜਾ ਰਿਹਾ ਪਾਠਕਾਂ ਦਾ ਪੜ੍ਹਨ ਵਾਲੇ ਪਾਸੇ। ਇਹਦੇ ਬਾਰੇ ਇਹਨਾਂ ਦੇ ਕੀ ਵਿਚਾਰ ਨੇ? ਕਿਉਂਕਿ ਰਾਈਟਰ ਜਿਹੜੇ ਹਜ਼ਾਰਾਂ ਰੁਪਈਆ, ਲੱਖਾਂ ਰੁਪਈਆ ਲਾ ਕੇ ਆਪਣੀ ਬੁੱਕ ਛਾਪਦੇ ਆ। ਸੋ ਇਹ ਜਿਹੜੇ ਪੈਸੇ ਜਿਹੜੇ ਆ ਉਹ ਆਪਣੇ ਸ਼ੌਕ ਨਾਲ ਭਾਵੇਂ ਬਣਾਉਂਦੇ ਆ ਜੋ ਮਰਜ਼ੀ। ਪਹਿਲਾਂ ਤਾਂ ਹੁੰਦਾ ਸੀਗਾ ਵੀ ਚਲੋ ਆਪਣਾ ਗੁਜ਼ਾਰਾ ਚੱਲ ਜਾਂਦਾ ਸੀਗਾ, ਕੋਈ ਗਰੀਬ ਰਾਈਟਰ ਆਪਣੀ ਬੁੱਕ ਲਿਖ ਕੇ ਆਪਣਾ ਗੁਜ਼ਾਰਾ ਚਲਾਉਂਦਾ ਸੀ ਘਰ ਦਾ, ਪਰ ਅੱਜ ਕੱਲ੍ਹ ਇਹ ਰੁਝਾਨ ਘਟ ਰਿਹਾ। ਸੋ ਇਹਦੇ ਬਾਰੇ ਕੀ ਵਿਚਾਰ ਨੇ ਇਹਨਾਂ ਦੇ? ਸਤਿ ਸ਼੍ਰੀ ਅਕਾਲ ਬਾਊ ਜੀ।
ਧੰਨਵਾਦ ਜੀ ਵਿਚਾਰ ਲੈਣ ਵਾਸਤੇ। ਮੈਂ ਆਪਣੇ ਦੋਸਤਾਂ ਨੂੰ ਕਹਿਣਾ ਚਾਹੂੰਗਾ ਕਿ ਸਾਹਿਤ ਦੀ ਸਮਾਜ ਸਿਰਜਣ ਵਿੱਚ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਆਪਣੇ 2 ਸਾਲ ਦੇ ਕੈਦ ਕਾਲ ਵਿੱਚ ਭਗਤ ਸਿੰਘ ਨੇ ਲਗਭਗ 700 ਕਿਤਾਬਾਂ ਦਾ ਅਧਿਐਨ ਕੀਤਾ ਔਰ ਜਿਹੜੀ ਉਹਨਾਂ ਦੀ ਸੋਚ ਬਣੀ, ਉਹ ਉਹਨਾਂ ਦੀ ਕਿਤਾਬਾਂ ਤੋਂ ਜੋ ਉਹਨਾਂ ਨੇ ਗ੍ਰਹਿਣ ਕੀਤਾ ਜਾਂ ਉਹਨਾਂ ਦੇ ਪਰਿਵਾਰ ਦੀ ਭੂਮਿਕਾ ਸੀ, ਉਹ ਵੀ ਸਾਹਿਤ, ਜਿਹੜੇ ਸਾਡੇ ਸਿਆਣੇ ਬੰਦੇ ਹੁੰਦੇ ਆ, ਉਹ ਵੀ ਸਾਹਿਤ ਦਾ ਹੀ ਹਿੱਸਾ ਹੁੰਦੇ ਆ। ਤੁਹਾਡਾ ਇੱਕ ਪ੍ਰਸ਼ਨ ਸੀ ਕਿ ਸਾਹਿਤ ਕਾਲੋਂ ਲੋਕਾਂ ਦੀ ਦੂਰੀ ਕਿਉਂ ਵੱਧ ਰਹੀ ਹੈ। ਇਹਦੇ ਤੁਸੀਂ ਬਿਹਤਰ ਜਾਣਦੇ ਹੋ ਕਿ ਸਾਹਿਤ ਦੇ ਜਿਹੜੇ ਉਦੇਸ਼ ਹੈ, ਇਹਨਾਂ ਤੋਂ ਜਿਹੜੇ ਭਲੀ ਭਾਂਤ ਵਾਕਫ ਨਹੀਂ, ਇਹਦੀ ਉੱਚਤਾ ਜੋ ਹੁੰਦੀ ਹੈ ਸਾਹਿਤ ਦੀ, ਉਹ ਨਹੀਂ ਜਾਣੀ ਨਹੀਂ। ਤੇ ਕੁਛ ਜਿਹੜੇ ਸਾਹਿਤਿਕ ਕਿਸਮ ਦੇ, ਜਿਹੜੇ ਸਾਹਿਤ ਤੋਂ ਥੋੜ੍ਹੇ ਹਟਵੇਂ ਹੁੰਦੇ ਆ, ਇਹ ਮੌਸ ਮੇਲਾ ਉਹਨਾਂ ਮਿੱਤਰਾਂ ਨੇ ਮਨਾਇਆ। ਤੁਸੀਂ ਅੱਜ ਦੇ ਹੀ ਪ੍ਰੋਗਰਾਮ ਤੋਂ ਹੀ ਤੁਸੀਂ ਨੋਟ ਕੀਤਾ ਹੋਊਗਾ ਕਿ ਕਿੰਨੇ ਵੱਡੇ ਪੱਧਰ 'ਤੇ ਰਾਜਾ ਸੀ, ਕਿੰਨੀਆਂ ਕੁਰਸੀਆਂ ਅੱਜ ਖਾਲੀਆਂ ਰਹੀਆਂ ਨੇ। ਇਹ ਸਾਡੇ ਕੁਛ ਐਸਾ ਸੰਜੀਦਾ ਲੋਕ ਨਹੀਂ। ਮੈਂ ਧੰਨਵਾਦੀ ਹਾਂ ਉਹਨਾਂ ਮਿੱਤਰਾਂ ਦਾ। ਹੁਣੇ ਇੱਕ ਮਿੱਤਰ ਜ਼ਿਕਰ ਕਰਕੇ ਗਏ ਸੀ, ਸ਼ਾਇਦ ਪੁਲਿਸ ਵਿਭਾਗ ਚੋਂ ਨਹੀਂ, ਕਹਿੰਦੇ ਕਿ ਮੈਨੂੰ ਅਚਨਚੇਤ ਚੇਤਾ ਆਇਆ ਕਿ ਅੱਜ ਬਾਬੇ ਬੀਰੇ ਦਾ ਫੰਕਸ਼ਨ ਸੀ ਤੇ ਮੈਂ ਜਿਸ ਤਰ੍ਹਾਂ ਸੀ, ਜਿਹੜੇ ਕੱਪੜਿਆਂ ਸੀ, ਉਹਨਾਂ 'ਚ ਆ ਗਿਆ। ਔਰ ਉਹਨਾਂ ਦਾ ਜਿਹੜਾ ਵਿਭਾਗ ਆ, ਜਿਸ ਨੂੰ ਅਸੀਂ ਸਾਡੇ ਲੋਕਾਂ 'ਚ ਸਖਤ ਵਿਭਾਗ ਕਿਹਾ ਜਾਂਦਾ, ਤੁਸੀਂ ਵੀ ਸ਼ਾਇਦ ਕਿਹਾ ਸੀਗਾ, ਜਿੰਨਾ ਚਿਰ ਸਾਡੇ ਸਮਾਜ ਦੇ ਵਿੱਚ ਸੰਜੀਦਾ ਲੋਕ, ਬਿਸ਼ਨ ਦਾਸ ਜੀ ਨਹੀਂ ਹੋ ਗਿਆ, ਇਹਨਾਂ ਨੇ ਆਪਣੇ ਪਿਓ ਦੇ ਜਿਹੜੀ ਅਸਲੀਅਤ ਸੀ ਉਹ ਜਾਣੂ ਕਰਾਇਆ ਵਾ। ਸੰਜੀਦਾ ਬੰਦਿਆਂ ਨੂੰ ਸਾਨੂੰ ਸਾਹਿਤ ਦੀ ਲੋੜ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਕਿਤਾਬ ਦੀ ਜਿਹੜਾ ਕਿ ਇਹ ਤਾਂ ਹੁਣ ਪੜ੍ਹ ਕੇ ਮੈਂ ਹੁਣੇ ਚਾਹਾਂਗਾ ਕਿ ਇਸ ਕਿਤਾਬ ਦੇ ਬਾਰੇ ਜ਼ਰੂਰ ਕੋਈ ਵਿਦਵਾਨ ਜਿਹਦੀ ਨਜ਼ਰ ਚੋਂ ਲੰਘੀ ਆ, ਉਹ ਇਹ ਕਿਤਾਬ ਦੇ ਵਿੱਚ ਇੱਕ ਮੇਰੀ ਕਿਤਾਬ ਤੁਹਾਨੂੰ ਰਿਲੀਜ਼ ਕਰਨ ਵਾਲਿਆਂ ਨੂੰ ਤੇ ਲੇਖਕਾਂ ਨੂੰ ਬੇਨਤੀ ਹੈ ਕਿ ਕੋਈ ਕਿਤਾਬ ਆਪਣੇ ਲੇਖਕ ਪਾਠਕ ਆਪਣੇ ਘਰ ਤੇ ਖੜ ਕੇ ਉਹਨੂੰ ਸ਼ਰਮਸਾਰ ਨਾ ਹੋਣਾ ਪਵੇ ਆਪਣੇ ਬੱਚਿਆਂ ਕੋਲੋਂ ਕਿ ਮੇਰਾ ਡੈਡੀ ਕੀ ਚੁੱਕ ਲਿਆ। ਇਸ ਕਰਕੇ ਆਪਣੀ ਸਾਹਿਤਕ ਜ਼ਿੰਮੇਵਾਰੀ ਨੂੰ ਜਿਹੜੀ ਸਾਡੇ ਘਰਾਂ ਦੇ ਪ੍ਰਵੇਸ਼ ਹੁੰਦੀ ਆ, ਇਹਨਾਂ ਸ਼ਬਦਾਂ ਨਾਲ ਮੈਂ ਕਿਤਾਬ ਦੇ ਲੇਖਕ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਔਰ ਅੱਗੇ ਤੋਂ ਆਸ ਕਰਨਾ ਕਿ ਇਹਨਾਂ ਨੂੰ ਜਾਰੀ ਰੱਖਣ। ਧੰਨਵਾਦ।
ਬਿਸ਼ਨ ਦਾਸ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਬਾਰੇ ਕਿ ਅੱਜ ਦੇ ਪ੍ਰੋਗਰਾਮ ਬਾਰੇ ਕੀ ਹੈਗਾ?
ਅੱਜ ਦਾ ਪ੍ਰੋਗਰਾਮ ਦੇ ਬਾਰੇ ਅਗਨੀਹੋਤਰੀ ਸਾਹਿਬ ਹੁਣਾਂ ਜੋ ਵਿਸਤਾਰ ਨਾਲ ਦੱਸਤਾ ਹੈ, ਉਹ ਕਾਫੀ ਹੈ। ਤੇ ਮੈਂ ਤੇ ਸਿਰਫ ਔਰ ਸਿਰਫ ਇਸ ਮੌਕੇ ਤੇ ਇੱਕ ਉੱਭਰਦੇ ਸ਼ਾਇਰ, ਉੱਭਰਦੇ ਕਵੀ ਵਿਜੇ ਕੁਮਾਰ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਆਪਣੀ ਇਸ ਕਿਤਾਬ ਨਾਲ, ਪਿੰਡ ਮੁੜ ਜਾਵਾਂ ਦੇ ਨਾਲ ਸਾਹਿਤ ਜਗਤ ਵਿੱਚ ਪੈਰ ਰੱਖਿਆ। ਰੱਬ ਉਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਤੇ ਉਹਨਾਂ ਦਾ ਪੈਂਡਾ ਲੰਮਾ ਵੀ ਹੋਵੇ ਤੇ ਸੁਖਾਲਾ ਵੀ ਹੋਵੇ। ਧੰਨਵਾਦ।
ਅੱਜ ਗਾਂਧੀਆ ਬਰਨਾੜ ਵਿਖੇ ਈਸ਼ਵਰ ਚੰਦਰ ਨੰਦਾ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਗਿਆ, ਇਹ ਬਾਬਾ ਵੀਰ ਸਿੰਘ ਵੱਲੋਂ ਮਨਾਇਆ ਗਿਆ। ਸੋ ਇਹਦੇ ਵਿੱਚ ਕਿਤਾਬ ਦੇ ਰਾਈਟਰ ਵੀ ਆਏ ਨੇ। ਸੋ ਉਹਨਾਂ ਨਾਲ ਇੱਕ ਸਕਿੰਟ ਲਈ ਗੱਲ ਕਰਦੇ ਹਾਂ ਵੀ ਕਿ ਇਹਨਾਂ ਨੇ ਕੀ ਮੁੱਖ ਰੱਖ ਕੇ ਇਹਨਾਂ ਨੇ ਕਿਤਾਬ ਛਾਪੀ ਆ ਤੇ ਇਹਦੇ ਵਿੱਚ ਕੀ ਹੈਗਾ। 2 ਮਿੰਟਾਂ 'ਚ ਗੱਲ ਕਰਨ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਸੰਸਥਾ ਦਾ ਪੂਰੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੇਰੀ ਬੁੱਕ ਨੂੰ ਇੰਨਾ ਰਿਲੀਜ਼ ਕਰਕੇ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ। ਔਰ ਇਸ ਬੁੱਕ ਨੂੰ ਲਿਖਣ ਦੇ ਪਿੱਛੇ ਮੇਰੇ ਬਜ਼ੁਰਗ ਸਾਹਿਤਕਾਰਾਂ ਦਾ ਬਹੁਤ ਵੱਡਾ ਹੱਥ ਹੈ, ਖਾਸ ਕਰਕੇ ਬਿਸ਼ਨ ਦਾਸ ਬਿਸ਼ਨ ਜੀ ਉਹਨਾਂ ਦਾ, ਪ੍ਰੋਫੈਸਰ ਸੁਖਵਿੰਦਰ ਜੀ, ਡਾਕਟਰ ਲੇਖਰਾਜ ਜੀ ਔਰ ਬਾਬਾ ਬੀਰਾ ਜੀ ਹੁਣਾਂ ਦਾ। ਮੈਂ ਇਹਨਾਂ ਦੀ ਰਹਿਨੁਮਾਈ ਹੇਠ ਹੀ ਇਹ ਸਾਰਾ ਕੰਮ ਕਰ ਸਕਿਆ ਔਰ ਕਾਮਯਾਬ ਹੋਇਆ। ਇਸ ਲਈ ਮੈਂ ਨਹੀਂ, ਇਹ ਸਾਰੇ ਵਧਾਈ ਦੇ ਪਾਤਰ ਹਨ ਜੀ। ਧੰਨਵਾਦ।
ਧੰਨਵਾਦ ਜੀ।